ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਦੁਪੱਟੇ ਜਾਂ ਸੂਟਾਂ ਨੂੰ ਹਨਾ ਨਵੇਂ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ ਜੀ, ਉਹ ਵੀ ਫੈਬਰਿਕ ਕਲਰ ਨਾਲ। ਇਹ ਆਪਾਂ ਫੈਬਰਿਕ ਜਿਹੜੇ ਨੇ ਕਲਰ ਲਏ ਨੇਗੇ, ਇਹ ਆਪਦੀ ਚੋਇਸ ਅਨੁਸਾਰ ਆਪਾਂ ਕੋਈ ਮਰਜ਼ੀ ਕਲਰ ਲੈ ਸਕਦੇ ਹਾਂ। ਇਹ ਆਪਾਂ ਬੈਲੂਨ ਲਏ ਨੇਗੇ, ਇਹਦੇ ਨਾਲ ਜੀ ਆਪਾਂ ਇੱਕ ਨਵੇਂ ਤਰੀਕੇ ਨਾਲ ਜਿਹੜਾ ਸੂਟ ਤੇ ਦੁਪੱਟੇ ਨੂੰ ਡਿਜ਼ਾਈਨ ਕਰ ਸਕਦੇ ਹਾਂ ਬਿਲਕੁਲ ਘੱਟ ਸਮੇਂ ਵਿੱਚ, ਬਹੁਤ ਹੀ ਸੌਖੇ ਤਰੀਕੇ। ਇਹ ਡਿਜ਼ਾਈਨ ਨੂੰ ਤਿਆਰ ਕਰਨ ਲਈ ਜੀ ਆਪਾਂ ਨੂੰ ਕੋਈ ਸਟੈਂਸ਼ਲ ਪੇਪਰ ਦੀ ਜਾਂ ਕਿਸੇ ਵੀ ਹੋਰ ਚੀਜ਼ ਦੀ ਲੋੜ ਨਹੀਂ ਪੈਣੀ ਹਨਾ। ਇਹਦੇ ਲਈ ਆਪਾਂ ਨੂੰ ਫੈਬਰਿਕ ਕਲਰ ਤੇ ਬੈਲੂਨਸ ਨਾਲ ਆਪਾਂ ਨੇ ਜਿਹੜਾ ਹਨਾ ਡਿਜ਼ਾਈਨ ਤਿਆਰ ਕਰਨਾ ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਬ੍ਰਸ਼ ਨਾਲ ਜੀ ਆਪਾਂ ਇਹਦੀ ਹਨਾ ਪੱਤੀਆਂ ਬਣਾਵਾਂਗੇ। ਵੀਡੀਓ ਆਪਾਂ ਹੁਣ ਸਟਾਰਟ ਕਰ ਦਿਆਂਗੇ। ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ ਵੀ ਆਪਾਂ ਨਵਾਂ ਤਰੀਕਾ ਵਰਤ ਕੇ ਕਿਵੇਂ ਆਪਾਂ ਜਿਹੜਾ ਦੁਪੱਟੇ ਨੂੰ ਡਿਜ਼ਾਈਨ ਕਰ ਸਕਦੇ ਹਾਂ, ਸੂਟ ਨੂੰ ਜੀ। ਆਪਾਂ ਇੱਕ ਬੈਲੂਨਸ ਲੈ ਲੈਣਾ, ਇਹ ਤੇ ਆਪਾਂ ਜੀ ਗੱਠ ਲਗਾਉਣੀ ਹੈਗੀ। ਮੂਹਰਲੇ ਪਾਸੇ ਆਪਾਂ ਨੇ ਇਦਾਂ ਗੱਠ ਦੇ ਦੇਣੀ ਆ। ਆ ਬੈਲੂਨਸ ਆਪਾਂ ਗੱਠ ਦੇ ਕੇ ਇਹ 'ਚ ਹਵਾ ਭਰ ਲਈ। ਇਸ ਤਰ੍ਹਾਂ ਦੇ ਦੇਖੋ ਇਹਦੇ ਵਿੱਚ ਬਲ ਆ ਗਏ। ਇਹਦੇ ਵਿੱਚ ਜੀ ਆਪਾਂ ਪਾਣੀ ਵੀ ਪਾ ਸਕਦੇ ਹਾਂ, ਆਪਾਂ ਨੇ ਪਾਣੀ ਨਹੀਂ ਪਾਇਆ, ਬਸ ਕੱਲੀ ਹਵਾ ਹੀ ਭਰੀ ਹੈ। ਇਹਦੇ ਵਿੱਚ ਜੀ ਆਪਾਂ ਦੋ ਤਰ੍ਹਾਂ ਦੇ ਕਲਰ ਲੈ ਲਏ, ਬਲੂ ਤੇ ਰੈੱਡ ਜੀ, ਉਹ ਆਪਾਂ ਫਲਾਵਰ ਬਣਾਵਾਂਗੇ। ਇਹਨਾਂ ਨੂੰ ਜੀ ਚੰਗੀ ਤਰ੍ਹਾਂ ਬ੍ਰਸ਼ ਨਾਲ ਨੀਚੇ ਸੈੱਟ ਕਰ ਲੈਣਾ ਆਪਾਂ ਨੇ ਕਲਰ ਨੂੰ, ਇਸ ਤਰ੍ਹਾਂ ਜੀ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਕਲਰ ਨੀਚੇ ਸੈੱਟ ਕਰ ਲੈਣਾ। ਇਸ ਤਰ੍ਹਾਂ ਹੀ ਆਪਾਂ ਨੇ ਜਿਹੜਾ ਰੈੱਡ ਕਲਰ ਹੈਗਾ ਉਹਨੂੰ ਸੈੱਟ ਕਰ ਲੈਣਾ। ਆਪਾਂ ਨੇ ਜਿਹੜਾ ਰੈੱਡ ਕਲਰ ਹੈਗਾ ਉਹਨੂੰ ਵੀ ਸੈੱਟ ਕਰ ਲੈਣਾ ਇਸ ਤਰ੍ਹਾਂ। ਦੋਵੇਂ ਕਲਰ ਆਪਾਂ ਨੇ ਇਦਾਂ ਸੈੱਟ ਕਰ ਲੈਣੇ ਨੇ ਜੀ। ਡਿਜ਼ਾਈਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਭੈਣਾਂ ਨੇ ਹਨਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਹਨਾ, ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਤਾਂ ਜੋ ਅਸੀਂ ਇਦੋਂ ਵੀ ਸੋਹਣੇ ਸੋਹਣੇ ਹੋਰ ਡਿਜ਼ਾਈਨ ਤੁਹਾਨੂੰ ਦਿਖਾ ਸਕੀਏ ਹਨਾ, ਤੁਹਾਡੇ ਨਾਲ ਸ਼ੇਅਰ ਕਰ ਸਕੀਏ ਜੀ। ਵੀਡੀਓ ਨੂੰ ਜੀ ਤੁਸੀਂ ਲਾਈਕ ਬਹੁਤ ਘੱਟ ਕਰਦੇ ਹੋ ਹਨਾ, ਤੇ ਕਮੈਂਟ ਵੀ ਬਹੁਤ ਘੱਟ ਜੀ ਹਨਾ। ਜਿਵੇਂ ਹੁਣ ਅਸੀਂ ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਆਂਗੇ, ਤਾਂ ਜੋ ਜੇ ਤੁਸੀਂ ਲਾਈਕ ਤੇ ਕਮੈਂਟ ਕਰੋਗੇ ਸਾਡਾ ਹੌਸਲਾ ਉਦੋਂ ਵੀ ਹਨਾ ਬੁਲੰਦ ਹੁੰਦਾ, ਅਸੀਂ ਉਦੋਂ ਵੀ ਹਨਾ ਵਧੀਆ ਵਧੀਆ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀਏ। ਚਲੋ ਜੀ ਹੁਣ ਆਪਾਂ ਫਲਾਵਰ ਜਿਹੜੇ ਨੇ ਸ਼ੁਰੂ ਕਰ ਦਿਆਂਗੇ। ਆਪਾਂ ਜੀ ਬਲੂ ਕਲਰ ਨਾਲ ਇਦਾਂ ਹਨਾ ਬੈਲੂਨ ਨੂੰ ਲਗਾ ਲੈਣਾਗਾ। ਤਰ੍ਹਾਂ ਆਪਾਂ ਨੇ ਦੇਖੋ ਫਲਾਵਰ ਤੇ ਇਦਾਂ ਲਗਾ ਲੈਣਾ, ਬੈਲੂਨ ਤੇ ਜੀ ਲਗਾ ਲੈਣਾ ਆਪਾਂ ਨੇ। ਹੁਣ ਆਪਾਂ ਨੇ ਦੇਖੋ ਇੱਥੋਂ ਫਲਾਵਰ ਇਦਾਂ ਸ਼ੁਰੂ ਕਰਨਾ, ਉਰੇ ਆਪਾਂ ਨੇ ਇਹ ਲਗਾਵਾਂਗੇ ਇਸ ਤਰ੍ਹਾਂ ਜੀ। ਆਪਾਂ ਹਨਾ ਇੱਕ ਇੱਕ ਫਲਾਵਰ ਦੀ ਜਗ੍ਹਾ ਛੱਡ ਕੇ, ਕਿਉਂਕਿ ਉਹ ਆਪਾਂ ਨੇ ਰੈੱਡ ਲਗਾਉਣਾ। ਇਸ ਤਰ੍ਹਾਂ ਜਿਹੜਾ ਆਪਾਂ ਫਲਾਵਰ ਬਣਾਵਾਂਗੇ। ਆਹ ਦੇਖੋ ਚੰਗੀ ਤਰ੍ਹਾਂ ਜਿਹੜਾ ਕਲਰ ਆਪਾਂ ਨੇ ਇਸ ਤਰ੍ਹਾਂ ਲਗਾ ਲੈਣਾ।
ਇਸ ਤਰ੍ਹਾਂ ਆਪਾਂ ਨੇ ਜਿਹੜੇ ਕਲਰ ਲਗਾ ਲੈਣੇ ਨੇ। ਇੱਕ ਇੱਦਾਂ ਦਾ ਬੈਲੂਨ ਆਪਾਂ ਨੇ ਯੈਲੋ ਕਲਰ ਦਾ ਹੋਰ ਲੈ ਲਿਆ ਜੀ। ਇਹ ਵੀ ਆਪਾਂ ਇਦਾਂ ਹੀ ਲਗਾਉਣਾ ਹਨਾ, ਇਹਦੇ ਕਲਰ ਸੈਂਟਰ ਕਰਕੇ ਜੀ ਐਂ ਲਗਾ ਲੈਣਾ ਤੇ ਇੱਧਰ ਲਗਾਵਾਂਗੇ। ਆਹ ਦੇਖੋ, ਇਦਾਂ ਦੇ ਫਲਾਵਰ ਆਪਾਂ ਨੇ ਬਣਾ ਲੈਣੇ ਨੇ। ਇਸ ਤਰ੍ਹਾਂ ਜੀ ਆਪਾਂ ਨੇ ਬੈਲੂਨ ਨਾਲ ਹਨਾ ਲਗਾ ਲੈਣਾ ਗਾ। ਜੇ ਆਪਾਂ ਨੂੰ ਘੱਟ ਵੀ ਲੱਗੇ, ਆਪਾਂ ਦੁਬਾਰਾ ਵੀ ਡਿੱਪ ਕਰ ਸਕਦੇ ਹਾਂ ਇਹਨੂੰ ਕਲਰ 'ਚ। ਇਸ ਤਰ੍ਹਾਂ ਜੀ ਆਪਾਂ ਨੇ ਬਲੂ ਕਲਰ ਦੇ ਹਨਾ ਲਗਾ ਲੈਣੇ ਨੇ, ਇਦਾਂ ਫਲਾਵਰ ਬਣਾ ਲੈਣੇ ਨੇਗੇ। ਜਿੱਥੇ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਹਨਾ ਵੀ ਘੱਟ ਲੱਗਿਆ ਕਲਰ, ਆਪਾਂ ਦੁਬਾਰਾ ਵੀ ਇਹਨੂੰ ਡਿੱਪ ਕਰ ਸਕਦੇ ਆਂਗੇ। ਇਸ ਤਰ੍ਹਾਂ ਆਪਾਂ ਨੇ ਦੇਖੋ ਇਹ ਲਗਾ ਲਿਆ। ਹੁਣ ਜੀ ਆਪਾਂ ਲੈਣਾ ਗ੍ਰੀਨ ਕਲਰ। ਆਪਾਂ ਨੇ ਗ੍ਰੀਨ ਕਲਰ ਲੈ ਲਿਆ। ਹੁਣ ਆਪਾਂ ਬਣਾਵਾਂਗੇ ਇਹਦੀਆਂ ਪੱਤੀਆਂ ਜੀ। ਇਸ ਤਰ੍ਹਾਂ ਆਪਾਂ ਨੇ ਪੱਤੀਆਂ ਬਣਾ ਲੈਣੀਆਂ ਨੇ ਫਲਾਵਰਾਂ ਦੀਆਂ। ਇਹਦੀ ਆਪਾਂ ਇੱਥੋਂ ਜੜ ਜੀ ਇੱਕ ਰੱਖਾਂਗੇ ਬਸ, ਹਲਕਾ ਹਲਕਾ ਆਪਾਂ ਬਰੱਸ਼ ਲਗਾਉਣਾ ਗਾ। ਬਹੁਤ ਹੀ ਸੋਹਣਾ ਜਿਹੜਾ ਫਲਾਵਰ ਹੈ ਬਣ ਜੂਗਾ। ਇਸ ਤਰ੍ਹਾਂ ਜੀ ਆਪਾਂ ਦੁਪੱਟਿਆਂ ਤੇ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ। ਇਸ ਤਰ੍ਹਾਂ ਜੀ ਆਪਾਂ ਜਿਹੜੀਆਂ ਹਨਾ ਦੁਪੱਟਿਆਂ ਤੇ, ਖੂੰਜਿਆਂ ਤੇ ਇਦਾਂ ਫਲਾਵਰ ਆ ਜਿਹੜਾ ਬਣਾ ਸਕਦੇ ਆਂਗੇ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼, ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ। ਇਸ ਤਰ੍ਹਾਂ ਹੀ ਦੇਖੋ ਆਪਾਂ ਨੇ ਆਹ ਫਲਾਵਰ ਬਣਾਇਆ ਬੈਲੂਨਸ ਨਾਲ, ਕਿੰਨਾ ਸੋਹਣਾ ਬਣਿਆਗਾ। ਇਹਨੂੰ ਆਪਾਂ ਦੁਪੱਟਿਆਂ ਦੇ ਖੂੰਜਿਆਂ ਤੇ ਬਣਾ ਸਕਦੇ ਹਾਂ, ਸੂਟਾਂ ਦੇ ਘੇਰੇ ਤੇ ਜੀ। ਇਸ ਤਰ੍ਹਾਂ ਆਪਾਂ ਫਲਾਵਰ ਜਿਹੜਾ ਤਿਆਰ ਕਰ ਸਕਦੇ ਆਂਗੇ। ਇਹ ਇਦੋਂ ਆਪਾਂ ਵੱਡਾ ਵੀ ਬਣਾ ਸਕਦੇ ਹਾਂ, ਇਦੋਂ ਛੋਟਾ ਵੀ ਬਣਾ ਸਕਦੇ ਹਾਂ, ਉਹ ਆਪਦੀ ਇੱਛਾ ਹੈ ਜੀ ਹਨਾ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ ਹਨਾ। ਤੇ ਅਗਲੀ ਵੀਡੀਓ ਵਿੱਚ ਜੀ ਵੀ ਸੋਹਣਾ ਤੇ ਵਧੀਆ ਡਿਜ਼ਾਈਨ ਲੈ ਕੇ ਆਵਾਂਗੇ ਤੇ ਵਧੀਆ ਵੀਡੀਓ ਲੈ ਕੇ ਆਵਾਂਗੇ। ਇਸ ਤਰ੍ਹਾਂ ਜੀ ਆਪਾਂ ਘੱਟ ਸਮੇਂ ਵਿੱਚ ਹੀ ਹਨਾ ਆਪਾਂ ਜਿਹੜੇ ਦੁਪੱਟੇ ਨੂੰ ਤੇ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।